ਅਫਸੋਸ ਇਸ ਗੱਲ ਦਾ ਹੈ, ਮੈਂ ਅਫਸਰਾਂ ਨੂੰ ਟੈਲੀਫੋਨ ਕਰਕੇ ਪਤਾ ਕੀਤਾ ਕਿ ਇੰਨਾ ਨੁਕਸਾਨ ਕਿਉਂ ਹੈ, ਕਿਉਂਕਿ ਜਦੋਂ ਮੈਂ ਜਾ ਕੇ ਫੀਲਡ 'ਚ ਗਿਆ, ਜਿਹੜੇ ਸਾਰੇ ਲੋਕ ਦੱਸ ਰਹੇ ਸੀ ਕਿ ਇੱਥੇ ਤਾਂ ਕੁਝ ਸਫਾਈ ਨਹੀਂ ਹੋਈ, ਇੱਥੇ ਕੋਈ ਡੀਸਿਲਟਿੰਗ ਨਹੀਂ ਹੋਈ, ਇੱਥੇ ਕੋਈ ਪਿਛਲੇ ਚਾਰ ਸਾਲਾਂ ਦੇ ਬੰਦ ਨਹੀਂ ਪੱਕੇ ਕੀਤੇ। ਤੇ ਮੈਂ ਆਹ ਸਵਾਲ ਫਿਰ ਇਹਨਾਂ ਦੇ ਇੰਜੀਨੀਅਰਸ ਨੂੰ ਪੁੱਛਿਆ ਤੇ ਮੈਂ ਸੈਕਟਰੀਆਂ ਨੂੰ ਪੁੱਛਿਆ, ਤੇ ਉਹਨਾਂ ਨੇ ਮੈਨੂੰ ਜੋ ਅਸਲੀਅਤ ਦੱਸੀ, ਮੈਂ ਆਪ ਹੈਰਾਨ ਰਹਿ ਗਿਆ ਕਿ ਪਿਛਲੇ ਚਾਰ ਸਾਲਾਂ ਦੇ ਅੰਦਰ ਇਹਨਾਂ ਨੇ ਮੀਟਿੰਗ ਹੀ ਨਹੀਂ ਕੀਤੀ ਫਲੱਡ ਕੰਟਰੋਲ ਦੀ। ਜੇ ਫਲੱਡ ਕੰਟਰੋਲ ਦੀ ਮੀਟਿੰਗ ਨਹੀਂ ਹੋਊਗੀ ਤੇ ਨੁਕਸਾਨ ਤਾਂ ਹੋਣਾ ਹੀ ਹੈ। ਤੁਸੀਂ ਦੇਖ ਲਓ, ਚਾਰ ਸਾਲਾਂ 'ਚ ਆ ਬੰਦ ਇੰਨੇ ਕਮਜ਼ੋਰ ਹੋ ਗਏ ਤੇ ਸਿਲਟ ਇੰਨਾ ਜ਼ਿਆਦਾ ਪੈ ਗਿਆ ਕਿ ਸਿਲਟ ਲੈਵਲ ਜਿਹੜਾ ਦਰਿਆ ਦਾ ਲੈਵਲ ਜ਼ਮੀਨਾਂ ਦੇ ਲੈਵਲ ਤੋਂ ਉੱਤੇ ਹੋ ਗਿਆ, ਤੇ ਅੱਜ ਦੇਖੋ ਕਿੱਡਾ ਵੱਡਾ ਨੁਕਸਾਨ। ਦੂਜੀ ਵੱਡਾ ਜਿਹੜਾ ਮਾਝੇ 'ਚ ਹੋਇਆ, ਜਿਹੜਾ ਮਾਧੋਪੁਰ ਆਪਣਾ ਹੈਡਵਰਕਸ ਹੈ, ਕੋਈ ਜਨਵਰੀ ਦੇ ਮਹੀਨੇ 'ਚ ਜਿਹੜੇ ਇੰਜੀਨੀਅਰ, ਚੀਫ ਇੰਜੀਨੀਅਰ ਜਾਂ ਸਾਰੇ ਇੰਜੀਨੀਅਰ ਚਿੱਠੀ ਲਿਖੀ ਕਿ ਮਾਧੋਪੁਰ ਜਿਹੜਾ ਹੈਡਵਰਕਸ ਹੈ ਉਹਦੇ ਜਿਹੜੇ ਗੇਟਸ ਹੈ ਕਮਜ਼ੋਰ ਹੋ ਗਏ ਹੈ, ਇਹਨਾਂ ਨੂੰ ਸਟਰੈਂਥਨ ਕਰਨ ਵਾਸਤੇ ਸਾਨੂੰ ਪੇਮੈਂਟ ਦਿਓ। ਅਫਸੋਸ ਇਸ ਗੱਲ ਦਾ ਕਿ ਉਹ ਚਿੱਠੀ ਰੋਲ ਦਿੱਤੀ ਇਹਨਾਂ ਨੇ, ਪੇਮੈਂਟ ਇੱਕ ਰੁਪਿਆ ਨਹੀਂ ਭੇਜੀ। ਇੰਨੇ ਕਮਜ਼ੋਰ ਸੀ ਕਿ ਐਕਟੀ ਪਾਣੀ ਹੈ ਤਾਂ ਸਾਰੇ ਰੁੜ ਗਏ। ਉਹ ਰੁੜਨ ਦੇ ਕਾਰਨ ਸਾਰਾ ਹੀ ਮਾਝਾ ਤੇ ਸਾਰਾ ਰਾਵੀ ਦਾ ਇਲਾਕਾ ਸਾਰਾ ਹੀ ਤਬਾਹ ਹੋ ਗਿਆ।
ਚਿੱਠੀ ਕਿਉਂ ਨਹੀਂ ਲਿਖੀ? ਸਭ ਤੋਂ ਪਹਿਲਾਂ ਮੈਂ ਦੱਸ ਦਿੰਨਾ ਕਿ ਕਲੀਨਿੰਗ ਆਫ ਡਰੇਨਸ ਵਰਕ ਦੋ ਹਜ਼ਾਰ ਸਤਾਰਾਂ ਅਠਾਰਾਂ, ਅਠਾਰਾਂ ਉੱਨੀ, ਉੱਨੀ ਵੀਹ, ਵੀਹ ਇੱਕੀ, ਇੱਕੀ ਬਾਈ, ਦੋ ਹਜ਼ਾਰ ਛਿਆਹਠ ਕਿਲੋਮੀਟਰ ਇਹਨਾਂ ਨੇ ਡਰੇਨ ਸਫਾਈ ਕੀਤੀ ਜੀ, ਡੀਸਿਲਟਿੰਗ ਕਹਿ ਲਓ ਜਾਂ ਸਫਾਈ ਕਹਿ ਲਓ। ਤੇ ਸਾਡੇ ਤਿੰਨ ਸਾਲਾਂ ਚ ਬਾਈ ਤੇਈ, ਤੇਈ ਚੌਵੀ, ਚੌਵੀ ਪੱਚੀ, ਅਠੱਤੀ ਸੌ ਪੱਚੀ ਕਿਲੋਮੀਟਰ ਅਸੀਂ ਸਫਾਈ ਕਰ ਚੁੱਕੇ ਹਾਂ ਜਨਾਬ। ਤੁਸੀਂ ਕਿਵੇਂ ਕਹਿੰਦੇ ਹੋ ਕਿ ਡੀਸਿਲਟਿੰਗ ਨਹੀਂ ਕਰਦੇ?
ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਸੁਣ ਕੇ ਹੀ ਹਟੇ ਹੋ। ਇਸ ਦੇ ਨਾਲ ਹੀ ਸੁਖਬੀਰ ਬਾਦਲ ਤੇ ਬੋਲਦਿਆਂ ਮਾਨ ਨੇ ਕਿਹਾ ਕਿ ਹੁਣ ਉਹ ਦਾਅਵਾ ਕਰ ਰਹੇ ਨੇ ਕਿ ਅਕਾਲੀ ਦਲ ਦੀ ਸਰਕਾਰ ਆਉਣ ਤੇ ਸਾਰੀਆਂ ਨਹਿਰਾਂ ਪੱਕੀਆਂ ਕਰਵਾਈਆਂ ਜਾਣਗੀਆਂ। ਜਦੋਂ ਇਹ ਸੱਤਾ ਦੇ ਵਿੱਚ ਸੀ ਤਾਂ ਗਲੀਆਂ ਤੇ ਨਾਲੀਆਂ ਤਾਂ ਇਹਨਾਂ ਤੋਂ ਬਣੀਆਂ ਨਹੀਂ, ਤੇ ਹੁਣ ਡੈਮਾਂ ਨਾਲ ਮੱਥਾ ਲਾਉਣ ਦੀ ਗੱਲ ਕਰ ਰਹੇ ਨੇ। ਮਾਨ ਨੇ ਕਿਹਾ ਕਿ ਹੁਣ ਇਹ ਪੈਸਾ ਵੰਡ ਰਹੇ ਨੇ, ਪਰ ਇਹ ਪੈਸਾ ਕਿੱਥੋਂ ਆਇਆ ਇਹ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੀ ਆ। ਸਰਪੰਚਾਂ ਨੂੰ ਪੈਸੇ ਦੇ ਕੇ ਫਿਰ ਗੱਡੀ ਵਿੱਚ ਬਿਠਾ ਕੇ ਅੱਗੇ ਜਾ ਕੇ ਪੈਸਾ ਵਾਪਸ ਇਹ ਲੈ ਲੈਂਦੇ ਨੇ, ਤਾਂ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ, ਤੇ ਅੱਗੇ ਇਹ ਲੋਕਾਂ ਨਾਲ ਮਜ਼ਾਕ ਕਰ ਰਹੇ ਨੇ। ਮੁੱਖ ਮੰਤਰੀ ਮਾਨ ਨੇ ਇਹ ਵੀ ਕਿਹਾ ਕਿ ਵਿਰੋਧੀ ਧਿਰ ਕੋਲ ਵੀ ਵਿਜ਼ਨ ਹੀ ਨਹੀਂ ਹੈ, ਜਿਹੜਾ ਵੀ ਆਉਂਦਾ ਉਹ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਉਹ ਗਾਲਾਂ ਕੱਢਣੀਆਂ ਹੀ ਸ਼ੁਰੂ ਕਰ ਦਿੰਦਾ। ਉਹਨਾਂ ਨੇ ਕਿਹਾ ਕਿ ਕਾਂਗਰਸ ਨੂੰ ਜ਼ਮੀਨੀ ਹਕੀਕਤ ਦਾ ਪਤਾ ਨਹੀਂ, ਕਿਉਂਕਿ ਹਕੀਕਤ ਜਾਣਨ ਲਈ ਪਾਣੀ ਵਿੱਚ ਉਤਰਨਾ ਪੈਂਦਾ। ਅਸੀਂ ਇਹ ਸੈਸ਼ਨ ਨਾ ਰਾਜਨੀਤੀ ਕਰਨ ਲਈ ਸੱਦਿਆ, ਨਾ ਹੀ ਗਾਲਾਂ ਖਾਣ ਲਈ।
ਤੁਸੀਂ ਤਾਂ ਚਿੱਠੀ ਨਹੀਂ ਲਿਖੀ, ਤੁਸੀਂ ਤਾਂ ਚਿੱਠੀ ਇੰਨੀ ਤਰੀਕ ਨੂੰ ਲਿਖੀ ਹੈ।
ਸਰ, ਡੀਸਿਲਟਿੰਗ ਦੀਆਂ ਚਿੱਠੀਆਂ ਦੀ ਵੀ ਦੱਸ ਦਿੰਦਾ ਤੁਹਾਨੂੰ ਮੈਂ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਘੱਗਰ 'ਚ ਡੀਸਿਲਟਿੰਗ ਨਹੀਂ ਕੀਤੀ। ਇਹ ਤੁਹਾਡੇ ਐਮਐਲਏ ਨੇ ਦੱਸਿਆ। ਘੱਗਰ ਦੇ ਵਿੱਚ ਡੀਸਿਲਟਿੰਗ ਕੀਤੀ ਹੈ, ਘੱਗਰ ਡੀਸਿਲਟਿੰਗ ਕਰਕੇ ਬਚਿਆ। ਸਰ, ਤੇਰਾਂ ਵਾਰ ਘੱਗਰ ਟੁੱਟਿਆ, ਤੇਰਾਂ ਵਾਰ। ਇਸ ਵਾਰ ਪਹਿਲੀ ਵਾਰ ਹੈ ਪਾਣੀ ਸਭ ਤੋਂ ਵੱਧ ਹੈ, ਪਰ ਘੱਗਰ ਚੋਂ ਇੱਕ ਬੂੰਦ ਵੀ ਓਵਰਫਲੋ ਇੱਧਰਲੇ ਪਾਸੇ ਨਹੀਂ ਹੋਇਆ, ਕਿਉਂਕਿ ਅਸੀਂ ਅਸੀਂ ਉਹ ਇਤਿਹਾਸ ਦੇ ਵਿੱਚ ਇੰਨਾ ਪਾਣੀ ਨਹੀਂ ਆਇਆ ਕਦੇ, ਪਰ ਘੱਗਰ ਸੇਫ ਲੰਘ ਗਿਆ ਜੀ। ਆ ਮੰਤਰੀ ਸਾਹਿਬ ਦਾ ਏਰੀਆ ਘੱਗਰ ਦਾ ਹੀ ਹੈ। ਫਿਰ ਉਹ ਕਹਿੰਦੇ ਵੀ ਡਰੇਨਾਂ ਦੀ ਸਫਾਈ, ਡਰੇਨਾਂ ਦੀ ਸਫਾਈ 'ਚ ਇਹ ਦੱਸ ਦਿੰਦੇ ਆ ਕਿ ਇਹਨਾਂ ਦੀ ਗਵਰਨਮੈਂਟ ਵੇਲੇ ਕਿੰਨੇ ਕਿਲੋਮੀਟਰ ਕੀਤਾ ਗਿਆ ਤੇ ਅਸੀਂ ਕਿੰਨਾ ਕੀਤਾ। ਮੇਰੇ ਕੋਲ ਡਾਟਾ ਪਿਆ। ਮੈਂ ਇਸੇ ਕਰਕੇ ਕਹਿਣਾ ਕਿ ਥੋੜਾ ਜਿਹਾ ਸੁਣ ਕੇ ਜਾਇਓ ਕਿ ਤੁਸੀਂ ਅਕਸਰ ਟਾਈਮ ਤੋਂ ਪਹਿਲਾਂ ਆਪਦਾ ਬੋਲ ਕੇ ਚਲੇ ਜਾਂਦੇ ਹੋ। ਖੈਰ, ਉਹ ਤਾਂ ਆਏ ਨਹੀਂ ਅੱਜ ਜਿਹੜਾ ਬੋਲ ਕੇ ਚਲਾ ਜਾਂਦਾ। ਉਹ ਤਾਂ ਕਿਤੇ ਕਸੌਲੀ ਕਸੂਲੀ ਨਹੀਂ ਫਿਰਦਾ ਹੋਣਾ, ਤਾਂ ਕਹਿੰਦਾ ਮੈਨੂੰ ਫੜਨਗੇ, ਐਵੇਂ ਡਰ ਪਿਆ ਪਿਆ। ਅਸੀਂ ਕੁਝ ਨਹੀਂ ਕਹਿੰਦੇ ਕਿਸੇ ਨੂੰ ਬਿਨਾਂ ਕਿਸੇ ਸਬੂਤ ਤੋਂ। ਸੋ ਡੀਸਿਲਟਿੰਗ ਦੀ ਜੀ ਸੱਠ ਸਾਲਾਂ ਤੋਂ ਭਾਖੜਾ ਜਾਂ ਪੌਂਗ ਡੈਮ ਦੀ ਕਦੇ ਡੀਸਿਲਟਿੰਗ ਨਹੀਂ ਹੋਈ ਜੀ। ਅੱਜ ਨਾ ਕਦੇ ਸਫਾਈ ਹੋਈ, ਨਾ ਕਦੇ ਮਾਧੋਪੁਰ ਵਾਲੇ ਕੋਈ ਉਹਦੀ ਗਰੀਸਿੰਗ ਹੋਈ ਹੈ। ਅਸੀਂ ਐਸਓਪੀ ਬਣਾ ਕੇ ਹੁਣ ਕੀਤਾ ਜੀ। ਸਰਕਾਰਾਂ ਤਾਂ ਤਿੰਨ, ਜੇ ਮੇਰੇ ਕੋਲੇ ਐਸਡੀਆਰਐਫ ਦਾ ਇਹ ਕਹਿੰਦੇ ਨੇ ਦੋ ਹਜ਼ਾਰ ਇੱਕ, ਉਦੋਂ ਇਹਨੂੰ ਉਦੋਂ ਨੂੰ ਕਲੈਮਿਟੀ ਰਿਲੀਫ ਫੰਡ ਕਹਿੰਦੇ ਸੀ, ਬਾਅਦ ਚ ਐਸਡੀਆਰਐਫ ਕਹਿਣ ਲੱਗੇ ਜੀ। ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਪੱਚੀ ਤੱਕ ਦਾ ਮੇਰੇ ਕੋਲੇ ਪੱਚੀ ਸਾਲ ਦਾ ਡਾਟਾ ਹੈ, ਜਿਹਦੇ ਚੋਂ ਬਾਈ ਸਾਲ ਇਹਨਾਂ ਦੀਆਂ ਸਰਕਾਰਾਂ ਰਹੀਆਂ, ਬਾਰਾਂ ਸਾਲ ਅਕਾਲੀ ਦਲ, ਦਸ ਸਾਲ ਕਾਂਗਰਸ, ਇਹਨਾਂ ਨੇ ਵੀ ਵਰਤਿਆ ਉਹ। ਸਰ, ਟੋਟਲ ਛੇ ਹਜ਼ਾਰ ਇੱਕ ਸੌ ਨੱਬੇ ਕਰੋੜ ਰੁਪਇਆ ਸੈਂਟਰ ਚੋਂ ਆਇਆ ਪੱਚੀ ਸਾਲਾਂ 'ਚ। ਆਹ ਅੰਕੜਾ ਹੈ ਮੇਰੇ ਕੋਲੇ। ਓਪਨਿੰਗ ਬੈਲੈਂਸ ਨੂੰ ਦੇਖੀ ਜਾਂਦੇ ਆ, ਉਹਦੇ 'ਚ ਦੋ ਹਜ਼ਾਰ ਬਿਆਲੀ ਕਰੋੜ ਪੰਜਾਬ ਨੇ ਪਾਇਆ, ਇਕਹੱਤਰ ਸੌ ਤੇਈ ਉਹਦਾ ਵਿਆਜ ਹੈ। ਇਹ ਤਾਂ ਪੰਜਾਬ ਦਾ ਪੈਸਾ ਜੀ, ਦੋ ਹਜ਼ਾਰ ਤੇ ਇਕਹੱਤਰ ਸੌ, ਇਹ ਤਾਂ ਪੰਜਾਬ ਦਾ ਪੈਸਾ ਹੈ। ਸੈਂਟਰ ਨੇ ਕਿੰਨਾ ਦਿੱਤਾ ਹੈ? ਜਿਹੜੇ ਕਹਿੰਦੇ ਆ ਕਿ ਬਾਰਾਂ ਹਜ਼ਾਰ ਰੁਪਇਆ ਸੀ ਉੱਤੇ, ਅਸੀਂ ਪਹਿਲੀ ਭੇਜਤਾ ਸੀ। ਛੇ ਹਜ਼ਾਰ ਨੱਬੇ ਪੱਚੀ ਸਾਲਾਂ 'ਚ ਭੇਜਿਆ ਜਨਾਬ। ਆਹ ਅੰਕੜੇ ਪਏ ਮੇਰੇ ਕੋਲ। ਕਿਹੜੇ ਬਾਰਾਂ ਹਜ਼ਾਰ ਦੀ ਗੱਲ ਕਰਦੇ ਆ? ਬਸ ਬਾਰਾਂ ਹਜ਼ਾਰ ਕਿੱਥੇ ਗਿਆ, ਕਿੱਥੇ ਖਾ ਕੇ ਬੜੀਆਂ ਬਾਹਾਂ ਕੱਢ ਕੱਢ ਐਲਓਪੀ ਸਾਹਿਬ ਬੋਲਦੇ ਸੀਗੇ। ਪੈਸਾ ਕਿੱਥੇ? ਤੁਹਾਡੀਆਂ ਸਰਕਾਰਾਂ ਵੇਲੇ ਸੀ ਇਹ ਪੈਸਾ। ਮੈਂ ਦੱਸ ਦੇਣਾ ਕਿਹੜੇ ਕਿਹੜੇ ਸਾਲ ਦਾ ਪੁੱਛਣਾ ਤੁਸੀਂ।
ਚਿੱਠੀ ਕਿਉਂ ਨਹੀਂ ਲਿਖੀ? ਸਭ ਤੋਂ ਪਹਿਲਾਂ ਮੈਂ ਦੱਸ ਦਿੰਨਾ ਕਿ ਕਲੀਨਿੰਗ ਆਫ ਡਰੇਨਸ ਵਰਕ ਦੋ ਹਜ਼ਾਰ ਸਤਾਰਾਂ ਅਠਾਰਾਂ, ਅਠਾਰਾਂ ਉੱਨੀ, ਉੱਨੀ ਵੀਹ, ਵੀਹ ਇੱਕੀ, ਇੱਕੀ ਬਾਈ, ਦੋ ਹਜ਼ਾਰ ਛਿਆਹਠ ਕਿਲੋਮੀਟਰ ਇਹਨਾਂ ਨੇ ਡਰੇਨ ਸਫਾਈ ਕੀਤੀ ਜੀ, ਡੀਸਿਲਟਿੰਗ ਕਹਿ ਲਓ ਜਾਂ ਸਫਾਈ ਕਹਿ ਲਓ। ਤੇ ਸਾਡੇ ਤਿੰਨ ਸਾਲਾਂ ਚ ਬਾਈ ਤੇਈ, ਤੇਈ ਚੌਵੀ, ਚੌਵੀ ਪੱਚੀ, ਅਠੱਤੀ ਸੌ ਪੱਚੀ ਕਿਲੋਮੀਟਰ ਅਸੀਂ ਸਫਾਈ ਕਰ ਚੁੱਕੇ ਹਾਂ ਜਨਾਬ। ਤੁਸੀਂ ਕਿਵੇਂ ਕਹਿੰਦੇ ਹੋ ਕਿ ਡੀਸਿਲਟਿੰਗ ਨਹੀਂ ਕਰਦੇ? ਹੁਣ ਜਦੋਂ ਮਾਈਨਿੰਗ ਮਾਈਨਿੰਗ ਵਾਲੇ ਕੌਣ ਨੇ ਠੇਕੇਦਾਰ? ਸਾਰੇ ਇਹਨਾਂ ਦੇ ਨੇ। ਮਾਈਨਿੰਗ ਨੂੰ ਕੀ ਕਹੋਗੇ ਹੁਣ ਤੁਸੀਂ? ਦਰਿਆ ਖੋਰਤਾ ਜੀ। ਅਸੀਂ ਨਹੀਂ ਕੀਤੀ ਤਾਂ ਕਹਿੰਦੇ ਮਿੱਟੀ ਕਿਉਂ ਨਹੀਂ ਚੱਕੀ? ਜੇ ਚੱਕਦੇ ਆ, ਕਹਿੰਦੇ ਮਾਈਨਿੰਗ ਕਰਵਾਈ ਹੈ। ਹੁਣ ਮਾਨਯੋਗ ਹਾਈ ਕੋਰਟ ਨੇ ਸਾਨੂੰ ਮੌਕਾ ਦਿੱਤਾ ਕਿ ਹਾਂ, ਤੁਸੀਂ ਚੁਕਾ ਲਓ, ਜਿਸਕਾ ਰੇਤ ਉਸਕੀ, ਜਿਸਕਾ ਖੇਤ ਉਸਕਾ ਉਸਕਾ ਰੇਤ, ਜਿਹਦਾ ਖੇਤ ਉਹਦਾ ਰੇਤ। ਉਹ ਵੀ ਅਸੀਂ ਕਰਾਂਗੇ। ਹੁਣ ਚੱਕ ਰਹੇ ਹਾਂ, ਅਗਲੀ ਫਸਲ ਵਾਸਤੇ ਤਿਆਰੀ ਕਰਨੀ ਹੈ। ਕਣਕ ਤਾਂ ਬੀਜੂਗੀ ਜੇ ਮਿੱਟੀ ਚੱਕੀ ਜਾਊਗੀ। ਸੱਤ ਸੱਤ ਅੱਠ ਅੱਠ ਫੁੱਟ ਆ ਗਈ। ਜਿਹਨੇ ਕੋਲ ਟਰੈਕਟਰ ਨਹੀਂ ਹੈਗੀ, ਟਰੈਕਟਰ ਦੇਵਾਂਗੇ। ਜੇਸੀਬੀ ਨਹੀਂ ਹੈਗੀ, ਜੇਸੀਬੀ ਦੇਵਾਂਗੇ। ਇਹ ਮੌਕਾ ਹੈਗਾ, ਸੈਕੰਡ ਫੇਜ਼ ਹੈ। ਕਿਸਾਨਾਂ ਨੇ ਖੇਤੀ ਫੇਰ ਕਰਨੀ ਹੈ, ਬੱਚਿਆਂ ਨੇ ਸਕੂਲ ਫੇਰ ਜਾਣਾ ਹੈ, ਨੌਜਵਾਨਾਂ ਨੇ ਡਿਗਰੀਆਂ ਲੈ ਕੇ ਆਪਣੇ ਸੁਪਨੇ ਪੂਰੇ ਕਰਨੇ ਨੇ। ਉੱਨੀ ਕਾਲਜ, ਬੱਤੀ ਸੌ ਸਕੂਲ ਮਲਬੇ ਦਾ ਢੇਰ ਬਣ ਗਏ ਜਨਾਬ। ਪਚਾਸੀ ਸੌ ਕਿਲੋਮੀਟਰ ਸੜਕਾਂ ਟੁੱਟ ਗਈਆਂ, ਪੱਚੀ ਸੌ ਪੁਲ ਤੇ ਪੁਲ, ਛੋਟੀ ਛੋਟੀਆਂ ਪੁਲੀਆਂ ਟੁੱਟ ਗਈਆਂ। ਪੰਜ ਲੱਖ ਬੰਦਾ ਬੇਘਰ ਹੋ ਗਿਆ, ਵੀਹ ਲੱਖ ਬੰਦਾ ਪ੍ਰਭਾਵਿਤ ਹੋ ਗਿਆ, ਅਠਵੰਜਾ ਉਨਾਹਠ ਜਾਨਾਂ ਚਲੀਆਂ ਗਈਆਂ। ਪਸ਼ੂਆਂ ਦਾ ਹਿਸਾਬ ਲਾ ਰਹੇ ਹਾਂ ਹਜੇ। ਉੱਥੇ ਵੀ ਰਾਜਨੀਤੀਆਂ ਕਰੀ ਜਾਂਦੇ ਆ।